ਜਿਵੇਂ ਕਿ ਕੋਲਕਾਤਾ ਵਿੱਚ ਹੋਇਆ, ਉਸ ਦੇ ਸੰਬੰਧਿਤ ਅਸੀਂ ਅੱਜ ਧਰਨੇ 'ਤੇ ਹਾਂ।
ਅਸੀਂ ਰਾਤ ਨਾਈਟ ਡਿਊਟੀ ਉਰੇ ਸੇਫ ਨਹੀਂ ਫੀਲ ਕਰਦੇ ਕਿਉਂਕਿ we don't get any security here. I think ਇਹ ਪ੍ਰੋਬਲਮ ਹਰ ਜਗ੍ਹਾ ਆਉਂਦੀ ਹੈ, ਉਰੇ ਵੀ ਆ ਰਹੀ ਹੈ।
ਅੱਜ ਜੀ ਜਿਹੜਾ ਬੰਗਾਲ 'ਚ ਐਪੀਸੋਡ ਹੋਇਆ, ਇੱਕ ਬਹੁਤ ਹੀ ਗਰੂਸਮ ਮਰਡਰ ਹੋਣਾ ਤੇ ਉਹ ਜਿਹੜਾ ਕਿ ਔਨ ਡਿਊਟੀ ਕਿਸੇ ਵੀ ਗਜ਼ਟਿਡ ਅਫਸਰ ਨਾਲ ਕਿਸੇ ਹੋਰ ਨਾਲ ਹੋਵੇ, ਅਗਰ ਕੋਈ ਜਿਵੇਂ ਪ੍ਰਸ਼ਾਸਨਿਕ ਅਧਿਕਾਰੀ ਕਿਸੇ ਹੋਰ ਨਾਲ ਹੋ ਅਜਿਹਾ ਹੋਵੇ ਤਾਂ ਸਰਕਾਰ ਪੂਰੀ ਹਿੱਲ ਜਾਂਦੀ ਹੈ, ਪਰ ਕੀ ਡਾਕਟਰਾਂ ਦੇ ਵੇਲੇ ਵੇਲੇ ਕੋਈ ਅਜਿਹਾ ਇਮੀਡੀਏਟ ਰਿਸਪਾਂਸ ਕਿਉਂ ਨਹੀਂ ਲਿੱਤਾ ਜਾਂਦਾ?
ਇਹ ਸਾਡਾ ਧਰਨਾ ਅੱਜ ਅਸੀਂ ਲਗਾਇਆ, ਸਾਡੀ ਦੋ ਤਿੰਨ ਮੰਗਾਂ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਉਹ ਬ ਬੰਗਾਲ ਦੇ ਵਿੱਚ ਜਿਹੜੀ ਸਾਡੀ ਭੈਣ ਦੇ ਨਾਲ ਉੱਥੇ ਰੇਪ ਹੋਇਆ ਹੈ ਅਤੇ ਮਰਡਰ ਕੀਤਾ ਗਿਆ ਹੈ, ਉਹਦੀ ਫੈਮਿਲੀ ਨਾਲ ਸੋਲੀਡੈਰਿਟੀ 'ਚ ਖੜ੍ਹੇ ਹਾਂ ਅਸੀਂ, ਅਤੇ ਰੋਸ ਉੱਥੋਂ ਦੀ ਸਰਕਾਰ ਦੇ ਖਿਲਾਫ ਵੀ ਹੈ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਅੱਛੇ ਤਰੀਕੇ ਨਾਲ ਨਹੀਂ ਕਰ ਰਹੇ, ਅਤੇ ਇਹ ਅਸੀਂ ਇੱਕ ਪ੍ਰੈਸ਼ਰ ਪਾਉਣਾ ਚਾਹੁੰਦੇ ਹਾਂ ਆਲ ਓਵਰ ਇੰਡੀਆ ਕਿ ਇਨਵੈਸਟੀਗੇਸ਼ਨ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਫੜਿਆ ਜਾਵੇ।
ਕੀ ਲੱਗਦਾ ਹੈ, ਸੜਕਾਂ ਤੇ ਉਤਰ ਕੇ ਹੀ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਦਾ ਕਿ ਉਹਨਾਂ ਦੀ ਮੋਰਲ ਡਿਊਟੀ ਨਹੀਂ ਬਣਦੀ ਸਰਕਾਰਾਂ ਦੀ?
ਬਿਲਕੁਲ ਬਣਦੀ ਹੈ ਜੀ, ਬਿਲਕੁਲ ਬਣਦੀ ਹੈ, ਪਰ ਹੁਣ ਸਾਡੇ ਮਾਹੌਲ ਹੀ ਇੱਦਾਂ ਦਾ ਬਣ ਚੁੱਕਿਆ ਹੈ। ਕਿਸੇ ਨੇ ਕੋਈ ਵੀ ਮੰਗ ਮਨਾਉਣੀ ਹੈ ਵੀ ਚਾਹੇ ਕਿਸਾਨ ਯੂਨੀਅਨ ਹੋਵੇ, ਚਾਹੇ ਕੋਈ ਪਟਵਾਰੀ ਹੋਣ, ਕੋਈ ਕੋਈ ਵੀ ਯੂਨੀਅਨ ਹੋਵੇ, ਇਹੀ ਇੱਕ ਰਸਤਾ ਬਚਿਆ ਹੋਇਆ।
ਜਦ ਤੱਕ ਰਹੇਗਾ ਡਾਕਟਰ ਸਾਹਿਬ
ਧਰਨਾ ਸਾਡੀ ਅੱਜ ਇੱਕ ਦਿਨ ਦੀ ਕਾਲ ਹੈ ਪੀ ਸੀ ਐਮ ਐਸ ਐਸੋਸੀਏਸ਼ਨ ਦੀ।
ਫਿਊਚਰ ਦੇ ਵਿੱਚ ਅਗਰ ਤੁਹਾਨੂੰ ਲੱਗਦਾ ਸਰਕਾਰ ਵੱਲੋਂ ਕੋਈ ਕਦਮ ਨਹੀਂ ਚੁੱਕਿਆ ਗਿਆ, ਕੀ ਲੱਗਦਾ ਅਜਿਹੇ ਫਿਰ ਜਿਹੜੇ ਹੈਗੇ ਦੇਖਣ ਨੂੰ ਮਿਲਣਗੇ ਇਸ ਤਰ੍ਹਾਂ ਦੇ ਜਿਹੜੇ ਸੀਨ?
ਦੇਖੋ ਜੀ, ਜੇ ਇਸ ਤਰੀਕੇ ਦੀ ਸਿਕਿਉਰਿਟੀ ਜੋ ਅੱਜ ਦੇ ਟਾਈਮ ਹੈ, ਜੇ ਇੱਦਾਂ ਦੀ ਸਿਕਿਉਰਿਟੀ ਰਹੀ ਤਾਂ ਪ ਪੰਜਾਬ ਦੇ ਵਿੱਚ ਵੀ ਇੱਦਾਂ ਦੇ ਇੰਸੀਡੈਂਟ ਹੁੰਦੇ ਰਹਿਣਗੇ ਅਤੇ ਉਹਦੇ ਰੋਸ ਵਜੋਂ ਸਾਨੂੰ ਫਿਰ ਐਕਸ਼ਨ ਲੈਣਾ ਪਏਗਾ।
ਕੀ ਲੱਗਦਾ ਪੰਜਾਬ ਦੇ ਵਿੱਚ ਹੋਇਆ ਇਸ ਇੰਸੀਡੈਂਟ ਇਸ ਤਰ੍ਹਾਂ ਦੇ?
ਪੰਜਾਬ ਦੇ ਵਿੱਚ ਬਹੁਤ ਇੰਸੀਡੈਂਟ ਹੋਏ ਨੇ ਜੀ। ਰਾਜਪੁਰੇ ਪਿੱਛੇ ਜਿਹੇ ਦੋ ਇੰਸੀਡੈਂਟ ਹੋ ਕੇ ਹਟੇ ਨੇ, ਸਮਾਣੇ ਹੋ ਕੇ ਹਟੇ ਨੇ, ਨਾਭਾ ਨਾਭੇ ਹੋ ਕੇ ਹਟੇ ਨੇ। ਬਹੁਤ ਹੀ ਬਹੁਤ ਜ਼ਿਆਦਾ ਇੰਸੀਡੈਂਟ ਹੋਏ ਨੇ। ਬੰਗਾਲ ਲੈਵਲ ਦਾ ਇੰਸੀਡੈਂਟ ਨਹੀਂ ਹੋਇਆ ਖੈਰ, ਪਰ ਇੱਦਾਂ ਦੇ ਇੰਸੀਡੈਂਟ ਵੀ ਅਸੀਂ ਮਤਲਬ ਨਹੀਂ ਬਰਦਾਸ਼ਤ ਕਰ ਸਕਦੇ।
ਕੀ ਲੱਗਦਾ ਪੰਜਾਬ ਨੂੰ ਜਿਹੜੇ ਐਸਐਸਪੀ ਡਾਕਟਰਾਂ ਨੂੰ ਭਗਵੰਤ ਮਾਨ ਨੂੰ ਮਿਲੇਗੀ ਆਉਣ ਵਾਲੇ ਸਮੇਂ ਦੇ ਵਿੱਚ?
ਬਿਲਕੁਲ ਮਿਲਾਂਗੇ ਜੀ ਅਸੀਂ, ਬਿਲਕੁਲ।
ਜਿਵੇਂ ਕਿ ਕੋਲਕਾਤਾ ਵਿੱਚ ਹੋਇਆ, ਉਸ ਦੇ ਸੰਬੰਧਿਤ ਅਸੀਂ ਅੱਜ ਧਰਨੇ 'ਤੇ ਹਾਂ। ਓ ਪੀ ਡੀ ਸਰਵਿਸਿਜ਼ 'ਤੇ ਜਿੰਨੀਆਂ ਵੀ ਇਲੈਕਟਿਵ ਸਰਜਰੀਜ਼ ਨੇ ਉਹ ਬੰਦ ਨੇ, ਐਮਰਜੈਂਸੀ ਸਰਵਿਸਿਜ਼ ਚੱਲ ਰਹੀਆਂ ਨੇ। ਧਰਨੇ ਦੇ ਦੋ ਮੁੱਦੇ ਨੇ। ਪਹਿਲਾ ਮੁੱਦਾ, ਜੋ ਵੀ ਉਸ ਰੈਜ਼ੀਡੈਂਟ ਨਾਲ ਉੱਥੇ ਹੋਇਆ ਬਹੁਤ ਬੁਰਾ ਹੋਇਆ, ਉਹਦੇ ਵਾਸਤੇ ਸਾਨੂੰ ਨਿਆਂ ਚਾਹੀਦਾ ਤਾਂ ਕਿ ਹੋਰ ਕਿਸੇ ਨਾਲ ਇਹ ਦੁਬਾਰਾ ਕਦੇ ਨਾ ਹੋਵੇ। We need to set an example. ਦੂਜਾ, ਸਾਨੂੰ ਸਿਕਿਉਰਿਟੀ ਇਨਫ ਚਾਹੀਦੀ ਹੈ ਜੋ ਸਾਨੂੰ ਇਨਫ ਲੱਗੇ।
ਬਿਲਕੁਲ। ਕੀ ਲੱਗਦਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਇੰਸੀਡੈਂਟ ਹੋਏ ਨੇ ਡਾਕਟਰ?
ਜੀ ਜ਼ਰੂਰ, ਪੰਜਾਬ ਦੇ ਵਿੱਚ ਇੰਸੀਡੈਂਟ ਬਾਰ-ਬਾਰ ਹੋ ਰਹੇ ਨੇ। ਅਸੀਂ ਗਵਰਨਮੈਂਟ ਨੂੰ ਬਾਰ-ਬਾਰ ਦੱਸ ਰਹੇ ਹਾਂ। ਲੁਧਿਆਣੇ ਵਿੱਚ ਹੋਏ, ਰਾਜਪੁਰੇ ਵਿੱਚ ਹੋਏ, ਸਾਡੇ ਮਾਡਲ ਟਾਊਨ ਵਿੱਚ ਹੋਏ, ਪਟਿਆਲੇ 'ਚ। ਗਵਰਨਮੈਂਟ ਨੂੰ ਬਾਰ-ਬਾਰ ਦੱਸਿਆ ਵੀ ਜਾ ਰਿਹਾ, ਬਟ ਇਹਦੇ ਰਿਲੇਟਡ ਹਜੇ ਕੋਈ ਬਿੱਲ ਨਹੀਂ ਪਾਸ ਹੋ ਰਿਹਾ। ਟੂ ਥਾਊਸੈਂਡ ਟਵੰਟੀ ਵਨ ਦੇ ਵਿੱਚ ਐਕਟ ਪਾਸ ਹੋਇਆ, ਜੋ ਕਿ ਹਜੇ ਤੱਕ ਬਿੱਲ ਨਹੀਂ ਬਣ ਪਾਇਆ। I don't know ਕੀ ਔਖਾ ਹੈ, ਡਾਕਟਰ ਨੂੰ ਸਿਕਿਉਰਿਟੀ ਦੇਣ 'ਚ ਇੰਨੀ ਮੁਸ਼ਕਿਲ ਕਿਉਂ ਆ ਰਹੀ ਹੈ ਸਾਰਿਆਂ ਨੂੰ।
ਸਰ, ਅਸੀਂ ਇੱਥੇ ਡਿਊਟੀਜ਼ ਕਰਦੇ ਹਾਂ, ਮਾਰਨਿੰਗ, ਈਵਨਿੰਗ, ਨਾਈਟ ਕਰਦੇ ਹਾਂ। ਅਸੀਂ ਇੱਥੇ ਏਟੀਨ ਆਵਰਸ ਸ਼ਿਫਟ ਕਰਦੇ ਹਾਂ ਐਂਡ ਅਸੀਂ ਇੰਨਾ ਪੜ੍ਹ ਕੇ, ਇੰਨਾ ਸਾਲ ਪੜ੍ਹ ਕੇ ਅਸੀਂ ਇੱਥੇ ਆਏ ਹਾਂ। ਅਸੀਂ ਗਾਇਨੀ ਡਿਪਾਰਟਮੈਂਟ ਜਿਹੜਾ ਇੰਨਾ ਮੈਡੀਕਲ ਲੀਗਲ ਡਿਪਾਰਟਮੈਂਟ ਵੀ ਹੈ, ਅਸੀਂ ਉੱਥੇ ਕੰਮ ਕਰ ਰਹੇ ਹਾਂ, ਬਟ ਅਸੀਂ ਰਾਤ ਨਾਈਟ ਡਿਊਟੀਜ਼ ਅਸੀਂ ਉਰੇ ਸੇਫ ਨਹੀਂ ਫੀਲ ਕਰਦੇ ਕਿਉਂਕਿ we don't get any security here. I think ਇਹ ਪ੍ਰੋਬਲਮ ਹਰ ਜਗ੍ਹਾ ਆਉਂਦੀ ਹੈ, ਉਰੇ ਵੀ ਆ ਰਹੀ ਹੈ। ਐਂਡ ਅਸੀਂ ਬਹੁਤ ਵਾਰ ਹੁੰਦਾ ਕਿ ਪੇਸ਼ੈਂਟ ਦੇ ਰਿਲੇਟਿਵ ਸਾਡੇ ਨਾਲ ਬਹੁਤ ਬਦਤਮੀਜ਼ੀ ਕਰਦੇ ਨੇ, ਬਹੁਤ ਜ਼ਿਆਦਾ ਗਲਤ ਬੋਲਦੇ ਨੇ, ਬਟ ਅਸੀਂ ਬਹੁਤ ਹੈਲਪਲੈਸ ਫੀਲ ਕਰਦੇ because we don't know what to do next. In fact ਅਸੀਂ ਹੋਸਟਲ 'ਚ ਰਹਿੰਦੇ ਹਾਂ, ਸਾਨੂੰ ਉਰੇ ਉੱਥੇ ਵੀ ਸਿਕਿਉਰਿਟੀ ਦੀ ਸਾਨੂੰ ਜ਼ਰੂਰਤ ਹੈ। ਉੱਥੇ ਅਸੀਂ ਬਹੁਤ ਇਨਸਿਕਿਉਰ ਫੀਲ ਕਰਦੇ ਹਾਂ, ਸਾਡੀ ਉੱਥੇ ਕੋਈ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਗਈ ਹੈ।
ਕਦੇ ਤੁਸੀਂ ਇਸ ਬਾਬਤ ਬਾਬਤ ਤੁਹਾਡਾ ਐਸਐਸਪੀ, ਕਿਉਂਕਿ ਐਸਐਸਪੀ ਇੱਕ ਮੇਨ ਹੁੰਦੇ ਨੇ, ਉਹਨਾਂ ਨੂੰ ਕਦੇ ਮਿਲਿਓ, ਆਪਣੀ ਗੱਲਾਂ ਉਹਨਾਂ ਨਾਲ ਸ਼ੇਅਰ ਕੀਤੀਆਂ ਨੇ ਜਾਂ ਆਉਣ ਵਾਲੇ ਕਰੋਗੇ?
ਸਰ, ਸਾਨੂੰ ਮੌਕਾ ਮਿਲੇਗਾ ਤਾਂ ਅਸੀਂ ਜ਼ਰੂਰ ਕਰਾਂਗੇ।
ਅੱਜ ਜੀ ਜਿਹੜਾ ਬੰਗਾਲ 'ਚ ਐਪੀਸੋਡ ਹੋਇਆ, ਇੱਕ ਬਹੁਤ ਹੀ ਗਰੂਸਮ ਮਰਡਰ ਹੋਣਾ ਤੇ ਉਹ ਜਿਹੜਾ ਕਿ ਔਨ ਡਿਊਟੀ ਕਿਸੇ ਵੀ ਗਜ਼ਟਿਡ ਅਫਸਰ ਨਾਲ ਕਿਸੇ ਹੋਰ ਨਾਲ ਹੋਵੇ, ਅਗਰ ਕੋਈ ਜਿਵੇਂ ਪ੍ਰਸ਼ਾਸਨਿਕ ਅਧਿਕਾਰੀ ਕਿਸੇ ਹੋਰ ਨਾਲ ਹੋ ਅਜਿਹਾ ਹੋਵੇ ਤਾਂ ਸਰਕਾਰ ਪੂਰੀ ਹਿੱਲ ਜਾਂਦੀ ਹੈ, ਪਰ ਕੀ ਡਾਕਟਰਾਂ ਦੇ ਵੇਲੇ ਵੇਲੇ ਕੋਈ ਅਜਿਹਾ ਇਮੀਡੀਏਟ ਰਿਸਪੋਂਸ ਕਿਉਂ ਨਹੀਂ ਲਿੱਤਾ ਜਾਂਦਾ? ਰੋਜ਼ ਸਾਡੇ ਇੱਥੇ ਇੰਸੀਡੈਂਟਸ ਹੋ ਰਹੇ ਨੇ। ਜਿਵੇਂ ਰਾਜਪੁਰੇ 'ਚ ਮੈਂ ਦੱਸਿਆ ਕਿ ਪਹਿਲਾਂ ਉੱਥੇ ਜਿਹੜਾ ਡਾਕਟਰ ਪੂਰੇ ਰੂਲਾਂ ਅਨੁਸਾਰ ਪੁਲਿਸ ਨੂੰ ਬੋਡੀ ਹੈਂਡਓਵਰ ਕਰ ਰਿਹਾ ਇੱਕ ਮ੍ਰਿਤਕ ਦੀ, ਅਤੇ ਉਹਦਾ ਪਰਿਵਾਰ ਜ਼ਬਰਦਸਤੀ ਬੋਡੀ ਨੂੰ ਖਿੱਚ ਕੇ ਲੈ ਕੇ ਜਾਂਦਾ, ਤਾਂ ਉੱਥੇ ਪੁਲਿਸ ਦੀ ਜ਼ਿੰਮੇਵਾਰੀ ਆਉਂਦੀ ਹੈ ਨਾ ਕਿ ਉਸ ਨੂੰ ਰੋਕਣਾ। ਅਤੇ ਉੱਥੇ ਕੀ ਹੁਣ ਜਦੋਂ ਸਿਕਿਉਰਿਟੀ ਕੋਈ ਹੈ ਹੀ ਨਹੀਂ ਤਾਂ ਕੀ ਕੀ ਮੈਂ ਡਾਕਟਰ ਆਪ ਉਹਨਾਂ ਨਾਲ ਹੱਥੋਂ ਪਾਈ ਹੋਣ? ਸੋ ਅਜਿਹੀ ਸਥਿਤੀ ਦੇ ਵਿੱਚ ਜਿਹੜੀ ਲੋੜ ਬਣਦੀ ਹੈ ਸਰਕਾਰ ਦੀ ਕਿ ਸਿਕਿਉਰਿਟੀ ਦੇਣੀ, ਸਿਕਿਉਰਿਟੀ ਗਾਰਡ ਦੇਣੇ, ਕੀ ਇਹ ਕੋਈ ਵੱਡੀ ਗੱਲ ਨਹੀਂ ਹੈ? ਸਰਕਾਰ ਦੇ ਬਾਕੀ ਵਿਭਾਗਾਂ 'ਚ ਸਿਕਿਉਰਿਟੀ ਹੈਗੀ ਹੈ, ਐਸੇ ਜਣੇ ਖਣੇ ਨੂੰ ਸਿਕਿਉ ਪੁਲਿਸ ਸਿਕਿਉਰਿਟੀ ਦੇ ਦਿੱਤੀ ਜਾਂਦੀ ਹੈ, ਜ਼ੈਡ ਵਾਈ ਸਿਕਿਉਰਿਟੀ ਵੀ ਦੇ ਦਿੱਤੀ ਜਾਂਦੀ ਹੈ, ਤਾਂ ਕੀ ਆਪਣੇ ਹਸਪਤਾਲਾਂ ਦੀ ਸੁਰੱਖਿਆ ਸਰਕਾਰ ਨਹੀਂ ਕਰ ਸਕਦੀ?
ਡਾਕਟਰ ਪਰਸਨਲ ਸਿਕਿਉਰਿਟੀ ਮੰਗ ਰਹੇ ਸਿਰਫ ਹਸਪੀਟਲ ਦੇ ਵਿੱਚ ਜੌਬ ਕਰਨ ਲਈ?
ਹਾਂਜੀ ਹਾਂਜੀ ਹਸਪੀਟਲ ਦੇ ਵਿੱਚ ਜਿਹੜਾ ਐਮਰਜੈਂਸੀ ਦੇ ਵਿੱਚ ਘੱਟੋ ਘੱਟ ਉੱਥੇ ਸਿਕਿਉਰ ਮਾਹੌਲ ਤਾਂ ਦਿਓ ਨਾ। ਅਗਰ ਕੋਈ ਦਬਾਅ ਪਾਏ ਆ ਕੇ, ਅਗਰ ਵੀਹ ਪੱਚੀ ਬੰਦੇ ਇਕੱਠੇ ਹੋ ਕੇ ਡਾਕਟਰ ਦੇ ਉੱਪਰ ਚੜ੍ਹ ਜਾਣ, ਤਾਂ ਉਹ ਮੈਡੀਕਲ ਲੀਗਲ ਰਿਪੋਰਟ ਕਿਵੇਂ ਬਣਾਏਗਾ, ਜਿਹਦੇ ਉਹਦੇ ਆਧਾਰ 'ਤੇ ਬਾਅਦ 'ਚ ਕੋਰਟ ਨੇ ਫੈਸਲਾ ਕਰਨਾ, ਉਹ ਐਵੀਡੈਂਸ ਹੀ ਨਹੀਂ ਤਿਆਰ ਕਰ ਪਾਏਗਾ, ਜਿਹੜਾ ਕਿ ਬਹੁਤ ਜ਼ਰੂਰੀ ਹੈ।